ਕੁੱਖਾਂ ਵਿੱਚ ਮਾਰ ਕੇ ਧੀਆਂ ਨੂੰ, ਇਹਨਾਂ ਧੀਆਂ ਨੂੰ ਕੁੱਖਾਂ 'ਚ ਮਾਰ ਰਹੇ ਆ। ਕਹਿੰਦੇ ਕੁੱਖਾਂ ਵਿੱਚ ਮਾਰ ਕੇ ਧੀਆਂ ਨੂੰ ਲੋਕੀ ਕਰਦੇ ਨੇ ਬੜਾ ਅਪਰਾਧ ਮੀਆਂ। ਜਿਉਂਦੇ ਬਾਪ ਨੂੰ ਜਿਹੜੇ ਨਾ ਦੇਣ ਰੋਟੀ, ਮਰੇ ਤੋਂ ਬਾਅਦ ਕਰਦੇ ਨੇ ਉਹਦਾ ਸਰਾਧ ਮੀਆਂ। ਕਹਿੰਦੇ ਕੁੜੀਆਂ ਇਹ ਕੁੜੀਆਂ ਪੜ੍ਹ ਲਿਖ ਕੇ ਆਪਣਾ ਘਰ ਚਲਾਇਆ, ਆਪਣੇ ਮਾਂ ਬਾਪ ਦਾ ਨਾਂ ਰੋਸ਼ਨ ਕੀਤਾ। ਮਾਂ ਬਾਪ ਨੇ ਔਰ ਪੰਜਾਬ ਦੀ, ਸਾਡੇ ਇਸ ਹਿੰਦੁਸਤਾਨ ਦਾ ਨਾਮ ਹੈ, ਬੜਾ ਮਾਣ ਹੈ। ਕਹਿੰਦੇ ਕੁੜੀਆਂ ਇਹ ਕੁੜੀਆਂ ਪੜ੍ਹ ਲਿਖ ਕੇ ਮਾਂ ਬਾਪ ਦਾ ਨਾਂ ਉੱਚਾ ਕਰਦੀਆਂ ਨੇ। ਦੁੱਖ ਉਸ ਵੇਲੇ ਲੱਗਦਾ ਜਦੋਂ ਬਲੀ ਦਾਜ ਦੀ ਚੜ੍ਹਦੀਆਂ ਨੇ। ਕੁੱਖਾਂ ਵਿੱਚ ਮਾਰ ਕੇ ਧੀਆਂ ਨੂੰ ਕਿੱਥੋਂ ਲੱਭੋਗੇ ਜਵਾਈ ਤੇ ਭਾਈ? ਉਹ ਨਿਕੰਮੇ ਪੁੱਤ ਨਾਲੋਂ ਧੀ ਚੰਗੀ ਜੋ ਘਰ ਚਲਾਉਂਦੀ ਏ ਕਰਕੇ ਕਿਰਤ ਕਮਾਈ, ਕਰਕੇ ਕਿਰਤ ਕਮਾਈ। ਜੇ ਗੱਲ ਪੱਲੇ ਪੈਂਦੀ ਹੈ, ਤਾੜੀ ਲਾ ਦਿਆ ਕਰੋ। ਬੰਦਾ ਕਹਿੰਦਾ ਬੰਦਾ ਬੰਦੇ ਦੇ ਮਾਰਿਆ ਮਰਦਾ ਨਹੀਂ। ਸਾਡਾ ਵੀ ਲਾਲ ਕਮਲ, ਇਹ ਇਹ ਵੀ ਸੰਗੀਤ ਪ੍ਰੇਮੀ ਨੇ, ਇਹਨਾਂ ਤੋਂ ਵੀ ਕਾਫੀ ਅਸੀਂ ਸਿੱਖੀਦਾ ਹੈ। ਕਹਿੰਦਾ ਬੰਦਾ ਬੰਦੇ ਦੇ ਮਾਰਿਆ ਮਰਦਾ ਨਹੀਂ, ਕਿਸਮਤਾਂ ਬੰਦੇ ਨੂੰ ਮਾਰਦੀਆਂ। ਥਾਂ ਥਾਂ ਤੇ ਦਿਲ ਵਟਾਉਂਦੇ ਜੋ, ਰੂਹਾਂ ਆਰ ਦੀਆਂ ਨਾ ਪਾਰ ਦੀਆਂ। ਇੱਕ ਪੁੱਤਰ ਬਣ ਕੇ ਡੋਬ ਦਿੰਦੇ, ਉਹ ਇੱਕ ਧੀਆਂ ਬਣ ਕੇ ਤਾਰਦੀਆਂ। ਜੋ ਮੰਗਿਆ ਸਭ ਕੁਝ ਮਿਲ ਜਾਂਦਾ, ਸਭ ਰਹਿਮਤਾਂ ਨੇ ਪਰਵਰਦਿਗਾਰ ਦੀਆਂ, ਸਭ ਰਹਿਮਤਾਂ ਨੇ ਪਰਵਰਦਿਗਾਰ ਦੀਆਂ। ਇਸ ਬੱਚੀ ਦਾ ਸਨਮਾਨ ਕੀਤਾ ਜਾਣਾ ਇਹ ਸਾਡੇ ਇਹ ਸ਼ਾਹੂ ਦਰਬਾਰ ਵੱਲੋਂ। ਜੇ ਇਸ ਬੱਚੀ ਨੂੰ ਅੱਜ ਵੀ ਬੱਚਾ ਫੋਨ ਆਇਆ ਮੈਨੂੰ, ਇੱਕ ਪ੍ਰਮੋਸ਼ਨ ਦੁਕਾਨ ਅੰਦਰ ਇਹਨਾਂ ਜਾਣਾ ਹੀ ਪੈ ਜਾਵੇ, ਚੀਜ਼ ਨੂੰ ਹੱਥ ਲਾ ਦੇਵੇ ਕਿਸੇ ਵੀ ਚੀਜ਼ ਨੂੰ, ਬਸ ਇਹ ਉਹਦੀ ਮਾੜੀ ਐਡ ਲਈ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਇਸ ਬੱਚੀ ਦੇ ਕੱਦ ਮੁਬਾਰਕਾਂ ਲਈ ਮਿਲਦਾ ਹੈ। ਇਹ ਕਿਰਪਾ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਆ। ਕਹਿੰਦਾ ਬੰਦਿਆ ਝੂਠੀਆਂ ਖਿਆਲਾਂ ਨੂੰ ਜਾਣ ਦੇ, ਮਾਣ ਵਡਿਆਈ ਹੁੰਦਾ ਹੱਥ ਭਗਵਾਨ ਦੇ। ਬੇਟਾ ਤੈਨੂੰ ਬੜਾ ਮਾਣ ਦਿੱਤਾ, ਸਾਡੀ ਧੀ ਹੈ, ਇੱਕ ਵਾਰੀ ਖੁੱਲ ਕੇ ਤਾੜੀ ਲਾਓ ਜੀ। ਔਰ ਇਹ ਸ਼ਾਹੀ ਦਰਬਾਰ ਵੱਲੋਂ ਇਹ ਸਨਮਾਨ ਕਰੋ ਬੜੇ ਅਦਬ ਸੇ। ਇੱਕ ਡੱਬਾ ਦਿਓ ਜੀ। ਮਾਤਾ ਜੀ, ਇੱਕ ਡੱਬਾ ਦਿਓ, ਡੱਬਾ ਦਿਓ। Thank you. Hello ਜੀ, ਮਾਤਾ ਜੀ ਫੜਾਓ।